ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਇਹ ਭਾਰਤੀ ਜਨਤਾ ਪਾਰਟੀ ਦੀਆਂ ਸਾਰੀਆਂ ਸਰਕਾਰਾਂ ਨੂੰ, ਖਾਸ ਤੌਰ ਤੇ ਯੂਪੀ ਦੀ ਸਰਕਾਰ ਨੂੰ ਤਾਂ ਜਿਹੜੇ ਨਾਂ ਨੇ ਥਾਵਾਂ ਦੇ, ਚੀਜ਼ਾਂ ਦੇ ਬਦਲਣ ਦਾ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਹੈ। ਜਿਹੜਾ ਪ੍ਰਯਾਗਰਾਜ ਅੱਜ ਚੱਲ ਰਿਹਾ, ਇਲਾਹਾਬਾਦ ਇਹਦਾ ਨਾਂ ਸੀਗਾ ਅਤੇ ਬਦਲ ਕੇ ਪ੍ਰਯਾਗਰਾਜ ਕੀਤਾ। ਇਸੇ ਤਰ੍ਹਾਂ ਦੀ ਜਿਹੜੀ ਉਤਸ਼ਾਹ ਹੈ ਉਹਨਾਂ ਦਾ, ਉਹ ਇਸ ਤਰ੍ਹਾਂ ਦਾ ਹੋ ਗਿਆ ਕਿ ਯੂਪੀ ਦੇ ਜ਼ਿਲ੍ਹੇ ਗਾਜੀਪੁਰ ਦੇ ਵਿੱਚ ਜਿਹੜਾ ਪਿੰਡ ਹੈਗਾ ਧਾਮੂਪੁਰ, ਉਸ ਪਿੰਡ ਦਾ ਇੱਕ ਬਹਾਦਰ ਨੌਜਵਾਨ ਸ਼ਹੀਦ ਹਮੀਦ ਜਿਹੜਾ ਹੈ, ਉਸ ਹਮੀਦ ਨੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਪਾਕਿਸਤਾਨ ਦੇ ਜਿਹੜੇ ਪੈਟਨ ਟੈਂਕ ਹੈ ਤਿੰਨ ਤੋੜੇ ਸੀ ਅਤੇ ਪਾਕਿਸਤਾਨੀ ਫੌਜ ਨੂੰ ਵਾਪਸ ਮੁੜਨ ਲਈ ਮਜਬੂਰ ਕੀਤਾ ਸੀ, ਅਤੇ ਜਿਸ ਕਰਕੇ ਉਸ ਨੂੰ ਮਰਨ ਉਪਰੰਤ ਪਰਮਵੀਰ ਚੱਕਰ ਵੀ ਦਿੱਤਾ ਗਿਆ ਸੀਗਾ। ਉਹਦੇ ਨਾਂ ਦੇ ਉੱਤੇ ਉਹਨਾਂ ਦੇ ਆਪਦੇ ਪਿੰਡ ਦੇ ਵਿੱਚ ਸਕੂਲ ਦਾ ਨਾਂ ਸੀ ਸ਼ਹੀਦ ਹਮੀਦ ਵਿਦਿਆਲਿਆ, ਉਹ ਨਾਂ ਰੱਖਿਆ ਹੋਇਆ ਸੀਗਾ। ਅਤੇ ਪਿੱਛੇ ਜੇ ਯੂਪੀ ਦੀ ਸਰਕਾਰ ਨੂੰ ਤਾਂ ਕਿਉਂਕਿ ਚਾਅ ਚੜ੍ਹਿਆ ਰਹਿੰਦਾ ਵੀ ਕਿਸੇ ਹਮੀਦ ਦਾ ਨਾਂ 'ਤੇ ਸਕੂਲ ਹੋ ਜੇ, ਇਹ ਤਾਂ ਟੋਲਰੇਟ ਹੀ ਨਹੀਂ ਹੋ ਸਕਦਾ, ਇਹ ਨਹੀਂ ਸੰਭਵ ਹੋ ਸਕਦਾ। ਉਹਨਾਂ ਨੇ ਉਹਦੇ 'ਤੇ ਪੇਂਟ ਕਰਕੇ ਉਹਦੇ 'ਤੇ ਲਿਖਤਾ ਪੀ ਐਮ ਸ਼੍ਰੀ ਕੰਪੋਜਿਟ ਸਕੂਲ, ਉਹਦਾ ਨਾਂ ਧਰਤਾ। ਰੌਲਾ ਪੈ ਗਿਆ ਆਲੇ ਦੁਆਲੇ 'ਚ, ਅਤੇ ਉੱਥੋਂ ਦੇ ਜਿਹੜੇ ਇੱਕ ਐਮ ਪੀ ਨੇ ਉਹਨਾਂ ਨੇ ਵੀ ਇਸ ਗੱਲ ਨੂੰ ਚੁੱਕਿਆ। ਗਾਜੀਪੁਰ ਦੇ ਜਿਹੜੇ ਐਮ ਪੀ ਹੈ ਅਫਜ਼ਲ ਅੰਸਾਰੀ, ਉਹਨੇ ਕਿਹਾ ਵੀ ਇਹ ਹਮੀਦ ਸਾਹਿਬ ਅਤੇ ਬ੍ਰਿਗੇਡੀਅਰ ਉਸਮਾਨ ਇਹ ਤਾਂ ਲੜੇ ਹੋਏ ਆ ਦੇਸ਼ ਦੇ ਲੋਕਾਂ ਲਈ, ਇਹਨਾਂ ਨੂੰ ਇਹਨਾਂ ਦੇ ਨਾਵਾਂ 'ਤੇ ਇੰਨੀ ਚਿੜ ਕਿਉਂ ਹੈ ਬੀਜੇਪੀ ਨੂੰ? ਰੌਲਾ ਪਿਆ, ਉਹਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਰੌਲਾ ਪਾਇਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮਿਲੇ, ਫੇਰ ਥੁੱਕ ਕੇ ਚੱਟਣਾ ਪਿਆ, ਦੁਬਾਰਾ ਫੇਰ ਉਹਦਾ ਨਾਂ ਹਮੀਦ ਵਿਦਿਆਲਿਆ ਰੱਖਣਾ ਪਿਆ। ਅਤੇ ਇਹ ਯੂਪੀ ਸਰਕਾਰ ਦਾ ਅਤੇ ਬੀਜੇਪੀ ਦਾ ਉਹਨਾਂ ਦੀ ਨਫ਼ਰਤ, ਉਹਨਾਂ ਦੇ ਦਿਲਾਂ 'ਚ ਕਿੰਨੀ ਨਫ਼ਰਤ ਹੈ ਕਿ ਕੋਈ ਬੰਦਾ ਚਾਹੇ ਕਿੱਡਾ ਹੀ ਮਰਜ਼ੀ ਦੇਸ਼ ਲਈ ਕੁਰਬਾਨੀਆਂ ਕਰ ਗਿਆ, ਊਂ ਦੇਸ਼ ਭਗਤੀ ਦੀਆਂ ਗੱਲਾਂ ਕਰਦੇ ਰਹਿਣਗੇ, ਪਰ ਜਿਹੜੇ ਦੇਸ਼ ਭਗਤ ਮੁਸਲਮਾਨ ਨਾਮ ਵਾਲੇ ਹੈ ਤੇ ਉਹਨਾਂ ਤੋਂ ਨਫ਼ਰਤ ਕਰਦੇ ਆ ਇਹ ਪੂਰੇ। ਦੂਸਰੀ ਗੱਲ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਕਿ ਜਿਹੜੀ ਆਹ ਸ਼੍ਰੀ ਗੰਗਾ ਜੀ ਦੇ ਵਿੱਚ ਇਸ਼ਨਾਨ ਕਰਨ ਲਈ ਲੋਕ ਜਾ ਰਹੇ ਹੈ, ਇਹਦੇ 'ਤੇ ਕਿਸੇ ਨੇ ਐਨ ਜੀ ਟੀ ਦੇ ਵਿੱਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਇੱਕ ਰਿਟ ਪਾ ਦਿੱਤੀ ਵੀ ਉੱਥੋਂ ਦੇ ਪਾਣੀ ਦੀ ਜਾਂਚ ਕਰਾਓ ਵੀ ਉਹਦੇ 'ਚ ਕੋਈ ਕਿਸੇ ਤਰ੍ਹਾਂ ਦੇ ਪੋਲਿਊਸ਼ਨ ਤਾਂ ਨਹੀਂ ਹੈ ਜਿਹੜਾ ਗੰਗਾ ਅਤੇ ਜਮਨਾ ਦਾ ਪਾਣੀ ਹੈ। ਉਸ ਦੇ ਵਿੱਚ ਐਨ ਜੀ ਟੀ ਨੇ, ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਉਹਨੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ ਜਿਹੜਾ ਕੇਂਦਰ ਸਰਕਾਰ ਦਾ, ਉਹਨੂੰ ਕਿਹਾ ਵੀ ਤੁਸੀਂ ਉੱਥੋਂ ਦੇ ਪਾਣੀ ਟੈਸਟ ਕਰੋ। ਜਿਹੜਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨੇ ਪਾਣੀ ਨੂੰ ਟੈਸਟ ਕਰਕੇ ਇਹ ਦੱਸਿਆ ਵੀ ਜਿਹੜਾ ਜਿੱਥੇ ਲੋਕ ਇਸ਼ਨਾਨ ਕਰਦੇ ਹੈ ਉਹ ਪਾਣੀ ਜਿਹੜਾ ਹੈ ਉਹਦੇ ਵਿੱਚ ਮਨੁੱਖੀ ਅਤੇ ਜਾਨਵਰਾਂ ਦਾ ਜਿਹੜਾ ਗੰਦ ਮੰਦ ਹੈ ਉਹਦੇ ਕਾਫੀ ਸਾਰੇ ਜ਼ਿਆਦਾ ਮਾਤਰਾ ਉਹਦੇ 'ਚ ਹੈਗੀ ਹੈ, ਅਤੇ ਇਹ ਜਿਹੜਾ ਪਾਣੀ ਹੈ ਪੀਣ ਦੀ ਤਾਂ ਗੱਲ ਛੱਡੋ, ਇਹ ਨਹਾਉਣ ਧੋਣ ਲਈ ਵੀ ਸੇਫ ਨਹੀਂ ਹੈ ਇਹ ਪਾਣੀ। ਉਹਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਇਹ ਰਿਪੋਰਟ ਦਿੱਤੀ ਤੇ ਉਸ ਦੇ ਵਿੱਚ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਚੇਅਰ ਚੇਅਰਮੈਨ ਨੇ ਜਸਟਿਸ ਪ੍ਰਕਾਸ਼ ਸ਼੍ਰੀਵਾਸਤਵਾ, ਇੱਕ ਜੁਡੀਸ਼ੀਅਲ ਮੈਂਬਰ ਨੇ ਸੁਧੀਰ ਅਗਰਵਾਲ, ਇੱਕ ਐਕਸਪਰਟ ਨੇ, ਉਹਨਾਂ ਵੱਲ ਉਹਨਾਂ ਨੇ ਇਹ ਗੱਲਾਂ ਸੁਣੀਆਂ ਤੇ ਇਸ ਦੇ ਨਾਲ ਕਾਫੀ ਵੱਡਾ ਇਹਦੇ ਤੇ ਮਤਲਬ ਇੱਕ ਮੁੱਦਾ ਖੜ੍ਹਾ ਹੋ ਗਿਆ। ਦੱਸ ਦੇਈਏ ਕਿ ਯੂਪੀ ਦਾ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਸ ਨੂੰ ਦਸੰਬਰ ਦੇ ਵਿੱਚ ਕਿਹਾ ਗਿਆ ਸੀਗਾ ਕੁੰਭ ਸ਼ੁਰੂ ਹੋਣ ਤੋਂ ਪਹਿਲਾਂ ਕਿ ਤੁਸੀਂ ਇਹ ਪਾਣੀ ਨੂੰ ਟੈਸਟ ਕਰਕੇ ਦੱਸੋ ਤੇ ਇਹਦੇ ਤੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ ਕਿ ਪਾਣੀ ਠੀਕ ਹੋਵੇ ਜਦੋਂ ਲੋਕ ਆਉਣ, ਲੱਖਾਂ ਕਰੋੜਾਂ ਲੋਕਾਂ ਨੇ ਆਉਣਾ ਹੈ। ਤੇ ਉਹਨਾਂ ਨੇ ਅਜੇ ਤੱਕ ਉਹ ਕੋਈ ਰਿਪੋਰਟ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਪੇਸ਼ ਹੀ ਨਹੀਂ ਕੀਤੀ, ਯੂਪੀ ਦੇ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ। ਸੋ ਦੋਸਤੋ, ਸ਼ਰਧਾ ਆਪਣੀ ਥਾਂ, ਸਿਹਤ ਆਪਣੀ ਥਾਂ, ਇਹ ਜ਼ਰੂਰ ਦੇਖਣ ਦੀ ਲੋੜ ਹੈ। ਸ਼ਰਧਾ ਕਰਕੇ ਤੁਹਾਡੀ ਮਾਨਸਿਕ ਸਿਹਤ ਤਾਂ ਥੋੜ੍ਹੀ ਤਾਹਾਂ ਹੋ ਸਕਦੀ ਹੈ, ਪਰ ਸਰੀਰਕ ਸਿਹਤ ਨੂੰ ਕੋਈ ਨਾ ਕੋਈ ਤਰ੍ਹਾਂ ਦਾ ਕੋਈ ਨੁਕਸਾਨ ਵੀ ਹੋ ਸਕਦਾ ਹੈ। ਇਹਦੇ ਤੋਂ ਥੋੜ੍ਹਾ ਜਿਹਾ ਕੁ ਦੋਨਾਂ ਚੀਜ਼ਾਂ ਨੂੰ ਬੈਲੈਂਸ ਕਰਕੇ ਰੱਖਣ ਦੀ ਲੋੜ ਹੈਗੀ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਪਹਿਲਾਂ ਵੀ ਸਾਂਝੀ ਕੀਤੀ ਸੀ, ਕੱਲ੍ਹ ਉਸੇ ਤਰ੍ਹਾਂ ਕੇਂਦਰ ਸਰਕਾਰ ਨੇ ਧੱਕਾ ਕਰਕੇ ਜਿਹੜਾ ਅੱਜ ਚੀਫ ਇਲੈਕਸ਼ਨ ਕਮਿਸ਼ਨਰ ਹੈ ਰਜੀਵ ਕੁਮਾਰ, ਉਹਨੇ ਰਿਟਾਇਰ ਹੋ ਜਾਣਾ। ਕੱਲ੍ਹ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਉਹ ਜਿਹੜਾ ਕਾਨੂੰਨ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਦੇ ਕਹਿਣ ਦੇ ਉਲਟ ਬਣਾਇਆ ਸੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਵੀ ਜਦੋਂ ਚੋਣ ਕਮਿਸ਼ਨਰਾਂ ਦੀ ਚੋਣ ਕਰਨੀ ਹੈ ਤਾਂ ਉਹਦੇ ਜਿਹੜੀ ਕਮੇਟੀ ਹੈ ਉਹਦੇ 'ਚ ਪ੍ਰਧਾਨ ਮੰਤਰੀ ਜੀ ਹੋਣ, ਉਹਦੇ 'ਚ ਆਪੋਜੀਸ਼ਨ ਦਾ ਲੀਡਰ ਹੋਵੇ ਤੇ ਉਹਦੇ 'ਚ ਚੀਫ ਜਸਟਿਸ ਆਫ ਇੰਡੀਆ ਹੋਵੇ। ਕੇਂਦਰ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਕਾਨੂੰਨ ਲਿਆ ਕੇ ਕਰਤਾ ਵੀ ਨਹੀਂ, ਇੱਕ ਪ੍ਰਧਾਨ ਮੰਤਰੀ ਹੋਊ, ਇੱਕ ਉਹਦਾ ਕੈਬਨਿਟ ਮੰਤਰੀ ਹੋਊ ਤੇ ਦੂਜਾ ਆਪੋਜੀਸ਼ਨ ਦਾ ਲੀਡਰ ਹੋਊ, ਜਾਣੀ ਕਿ ਦੋ ਸਰਕਾਰ ਦੇ ਨੁਮਾਇੰਦੇ ਹੋਣਗੇ, ਜਿਹੜਾ ਮਰਜ਼ੀ ਬੰਦਿਆਂ ਨੂੰ ਚੁਣਨ ਉਹਨਾਂ ਨੂੰ। ਕੱਲ੍ਹ ਉਹਨਾਂ ਨੇ ਉਹ ਮੀਟਿੰਗ ਕਰਕੇ ਆਪਣੀ ਮਰਜ਼ੀ ਨਾਲ ਚੁਣ ਲਏ ਤੇ ਜਿਹੜਾ ਇਹ ਹੁਣ ਇਸ ਟਾਈਮ ਜਿਹੜਾ ਆਪਣਾ ਇਲੈਕਸ਼ਨ ਕਮਿਸ਼ਨਰ ਸੀਗਾ, ਉਸ ਨੂੰ ਉਹਨਾਂ ਨੇ ਗਿਆਨੇਸ਼ ਕੁਮਾਰ, ਉਹਨੂੰ ਚੀਫ ਇਲੈਕਸ਼ਨ ਕਮਿਸ਼ਨਰ ਬਣਾ ਦਿੱਤਾ। ਹਰਿਆਣੇ ਦਾ ਜਿਹੜਾ ਚੀਫ ਸੈਕਟਰੀ ਹੈ ਵਿਵੇਕ ਜੋਸ਼ੀ, ਉਹਨੂੰ ਨਵਾਂ ਇਲੈਕਸ਼ਨ ਕਮਿਸ਼ਨਰ ਚੁਣ ਲਿਆ। ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਹੈ, ਉਹਨਾਂ ਨੇ ਆਪਣੇ ਲਿਖਤੀ ਤੌਰ ਤੇ ਉਹਨਾਂ ਨੂੰ ਇਹਦੇ ਤੇ ਇਤਰਾਜ਼ ਦੇ ਕੇ ਕਿਹਾ ਵੀ ਮਾਨਯੋਗ ਸੁਪਰੀਮ ਕੋਰਟ ਦੀ ਬੁੱਧਵਾਰ ਨੂੰ ਸੁਣਵਾਈ ਹੋ ਰਹੀ ਹੈ, ਦੋ ਦਿਨ ਨੇ ਵਿਚਾਲੇ, ਇਹਨੂੰ ਦੋ ਦਿਨ ਲਈ ਗਾਹਾਂ ਪਾ ਲਓ ਤੇ ਤਾਂ ਕਿ ਉਸ ਸੁਣਵਾਈ ਤੋਂ ਬਾਅਦ ਆਪਾਂ ਇਹਦੇ ਤੇ ਬੈਠ ਕੇ ਵਿਚਾਰ ਕਰ ਸਕੀਏ। ਉਹ ਉਹਨਾਂ ਨੇ ਇਹਦੀ ਕੋਈ ਗੱਲ ਨਹੀਂ ਸੁਣੀ ਤੇ ਆਪਣਾ ਇਹ ਕੰਮ ਕਰਤਾ। ਹੁਣ ਮਾਨਯੋਗ ਸੁਪਰੀਮ ਕੋਰਟ ਹੈ ਜਿਹੜੀ, ਉਹਦੇ ਤੇ ਇੱਕ ਦਬਾਅ ਹੋਊਗਾ ਵੀ ਇੱਕ ਚੋਣ ਕਮਿਸ਼ਨ ਦੀ ਨਿਯੁਕਤੀ ਕਰ ਦਿੱਤੀ ਤੇ ਹੁਣ ਉਹਨੂੰ ਰੱਦ ਕਿਵੇਂ ਕਰਨਾ ਜਾਂ ਕੀ ਕਰਨਾ, ਇਹ ਇੱਕ ਵੱਡਾ ਸਵਾਲ ਪੈਦਾ ਹੋ ਗਿਆ। ਪਹਿਲਾਂ ਵੀ ਇਸੇ ਤਰ੍ਹਾਂ ਕੀਤਾ ਸੀ, ਹੁਣ ਦੁਬਾਰਾ ਫੇਰ ਇਹੀ ਕੀਤਾ, ਜਾਣੀ ਧੱਕੇਸ਼ਾਹੀ ਹੋ ਰਹੀ ਹੈ, ਆਪਣੀ ਮੁੱਠੀ 'ਚ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਭਾਰਤ ਦਾ ਜਿਹੜਾ ਵਿਦੇਸ਼ੀ ਵਪਾਰ ਹੈਗਾ, ਅਸੀਂ ਕਿੰਨੀ ਚੀਜ਼ਾਂ ਦਾ ਮਾਲ ਬਾਹਰ ਭੇਜਦੇ ਹਾਂ ਅਤੇ ਕਿੰਨੀਆਂ ਦਾ ਸਾਡੇ ਦੇਸ਼ 'ਚ ਆਉਂਦਾ ਹੈ, ਉਹਨੂੰ ਅਸੀਂ ਜਿਹੜਾ ਜੇ ਅਸੀਂ ਭੇਜਦੇ ਘੱਟ ਦੀਆਂ ਅਤੇ ਆਉਂਦਾ ਸਾਡੇ ਜ਼ਿਆਦਾ ਹੈ ਤਾਂ ਉਹਨੂੰ ਵਪਾਰਕ ਘਾਟਾ ਕਹਿੰਦੇ ਹੈ। ਉਹ ਜਿਹੜਾ ਵਪਾਰਕ ਘਾਟਾ ਹੈ ਸਾਡਾ, ਉਹ ਜਿਹੜਾ ਹੈ ਉਹ ਪਿਛਲੇ ਸਾਲ ਜਿਹੜਾ ਹੈ ਜਨਵਰੀ ਦੇ ਵਿੱਚ ਉਹ ਸੀਗਾ ਸੋਲਾਂ ਪੁਆਇੰਟ ਪੰਜ ਛੇ ਅਰਬ ਡਾਲਰ, ਜਾਣੀ ਤਕਰੀਬਨ ਸਾਢੇ ਸੋਲਾਂ ਅਰਬ ਡਾਲਰ ਦਾ ਘਾਟਾ ਸੀਗਾ। ਇਸ ਵਾਰੀ ਹੁਣ ਜਨਵਰੀ ਦੋ ਹਜ਼ਾਰ ਪੱਚੀ 'ਚ ਇਹ ਬਾਈ ਪੁਆਇੰਟ ਨੌ ਨੌ ਜਾਣੀ ਕਿ ਤੇਈ ਅਰਬ ਡਾਲਰ ਹੋ ਗਿਆ, ਜਿਹੜੀ ਬਹੁਤ ਜ਼ਿਆਦਾ ਘਾਟਾ ਪੈ ਗਿਆ। ਹੋਰ ਵੀ ਜ਼ਿਆਦਾ ਵਪਾਰਕ ਘਾਟਾ ਹੈ ਸਾਡਾ, ਸਾਡੀਆਂ ਐਕਸਪੋਰਟਸ ਘੱਟ ਹੈ, ਇੰਪੋਰਟਸ ਜ਼ਿਆਦਾ ਨੇ। ਅਤੇ ਇਸ ਤਰ੍ਹਾਂ ਨਾਲ ਇਹਦੇ 'ਚ ਦੱਸਿਆ ਇਹ ਜਾ ਰਿਹਾ ਹੈ ਵੀ ਸਾਡੀਆਂ ਜਿਹੜੀਆਂ ਐਕਸਪੋਰਟਸ ਹੈ, ਜਿਹੜੀਆਂ ਅਸੀਂ ਚੀਜ਼ਾਂ ਬਾਹਰ ਭੇਜਦੇ ਹਾਂ, ਉਹ ਦੋ ਪੁਆਇੰਟ ਤਿੰਨ ਅੱਠ ਪਰਸੈਂਟ ਘੱਟ ਭੇਜੀਆਂ ਨੇ ਇਸ ਵਾਰੀ, ਅਤੇ ਜਿਹੜੀਆਂ ਆਪਣੀਆਂ ਇੰਪੋਰਟਸ ਨੇ ਉਹ ਪਹਿਲਾਂ ਜਿਹੜੀਆਂ ਸੀ ਦਾ ਉਹ ਦਸ ਪੁਆਇੰਟ ਦੋ ਅੱਠ ਪਰਸੈਂਟ ਵੱਧ ਗਈਆਂ ਅਤੇ ਉਣਾਹਠ ਪੁਆਇੰਟ ਚਾਰ ਦੋ ਅਰਬ ਡਾਲਰ ਅਸੀਂ ਚੀਜ਼ਾਂ ਦੀਆਂ ਚੀਜ਼ਾਂ ਇੰਪੋਰਟ ਕੀਤੀਆਂ ਨੇ। ਇੱਕ ਥੋੜ੍ਹੀ ਜਿਹੀ ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕੀ ਕਰੀਏ ਵੀ ਜਿਹੜੀਆਂ ਚੀਜ਼ਾਂ ਅਸੀਂ ਬਾਹਰੋਂ ਮੰਗਾਉਂਦੇ ਹਾਂ, ਉਹਨਾਂ 'ਚੋਂ ਕੁਝ ਚੀਜ਼ਾਂ ਅਜਿਹੀਆਂ ਨੇ ਵੱਡੀਆਂ ਜਿਨ੍ਹਾਂ ਨੂੰ ਸਿਰਫ ਅਮੀਰ ਵਰਤਦੇ ਹੈ। ਜਿਹੜੇ ਅਸੀਂ ਮਹਿੰਗੇ ਡਾਲਰ ਐਕਸਪੋਰਟ ਚੀਜ਼ਾਂ ਕਰਕੇ ਸਾਡੇ ਦੇਸ਼ ਦੀਆਂ ਜ਼ਰੂਰੀ ਲੋੜਾਂ ਦੀਆਂ ਚੀਜ਼ਾਂ ਉੱਥੇ ਵੇਚ ਕੇ ਕਮਾਉਂਦੇ ਹਾਂ, ਉਹ ਬਹੁਤ ਉਹਦਾ ਵੱਡਾ ਹਿੱਸਾ ਜਿਹੜਾ ਹੈ ਅਮੀਰਾਂ ਨੂੰ ਚੀਜ਼ਾਂ ਦੇਣ ਲਈ ਵਰਤਿਆ ਜਾਂਦਾ, ਯਾਨੀ ਉਹ ਵਪਾਰਕ ਘਾਟੇ ਦੇ ਵਿੱਚ ਸਾਡੇ ਦੇਸ਼ ਦੇ ਅਮੀਰ ਲੋਕ ਜਿਹੜੇ ਕੰਜ਼ਿਊਮਰ ਨੇ ਉਹਨਾਂ ਦਾ ਵੱਡਾ ਹਿੱਸਾ ਹੈਗਾ ਇਹਦੇ 'ਚ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਦੋਸਤ ਅਗਲੀ ਜਿਹੜੀ ਕਰਨੀ ਚਾਹੁੰਦੇ ਆ, ਸ਼੍ਰੀਲੰਕਾ ਦੇ ਵਿੱਚ ਪਿੱਛੇ ਬਾਰਾਂ ਫਰਵਰੀ ਨੂੰ ਅਡਾਨੀ ਨੇ ਜਿਹੜਾ ਉੱਥੇ ਪ੍ਰੋਜੈਕਟ ਲਾਉਣਾ ਸੀਗਾ, ਉਹ ਉਹਦੇ ਤੋਂ ਉਹਨੇ ਨਾ ਕਰ ਦਿੱਤੀ, ਭਿਆਂ ਹੋ ਗਈ ਉਹਦੀ। ਅਤੇ ਉੱਥੋਂ ਦੇ ਕੱਲ੍ਹ ਰਾਸ਼ਟਰਪਤੀ ਜਿਹੜੇ ਦਿਸਾਨਾਇਕੇ ਨੇ, ਉਹਨਾਂ ਨੇ ਪਾਰਲੀਮੈਂਟ ਨੂੰ ਦੱਸਿਆ ਵੀ ਅਸੀਂ ਕਿਸੇ ਵੀ ਤਰੀਕੇ ਦੇ ਵਿੱਚ ਜਿਹੜੀ ਮਹਿੰਗੀ ਬਿਜਲੀ ਹੈ ਖਰੀਦਣਾ, ਉਹਨੂੰ ਕਿਸੇ ਵੀ ਤਰ੍ਹਾਂ ਨਾਲ ਜਾਇਜ਼ ਨਹੀਂ ਠਹਿਰਾ ਸਕਦੇ। ਅਸੀਂ ਜਿਹੜਾ ਪਿੱਛੇ ਕੁਛ ਬਿਜਲੀ ਖਰੀਦਣ ਦੇ ਸਮਝੌਤੇ ਅਸੀਂ ਕੀਤੇ ਹੈ ਵਿੰਡ ਪਾਵਰ ਦੇ, ਉਹ ਅਸੀਂ ਖਰੀਦ ਰਹੇ ਹਾਂ ਚਾਰ ਪੁਆਇੰਟ ਛੇ ਪੰਜ ਸੈਂਟ ਅਮਰੀਕਨ ਸੈਂਟ ਪਰ ਯੂਨਿਟ ਦੇ ਹਿਸਾਬ ਨਾਲ, ਅਤੇ ਅਡਾਨੀ ਸਾਹਿਬ ਸਾਨੂੰ ਦੇ ਰਹੇ ਸੀ ਅੱਠ ਪੁਆਇੰਟ ਦੋ ਛੇ ਸੈਂਟ ਪਰ ਯੂਨਿਟ, ਜਾਣੀ ਤਕਰੀਬਨ ਦੁੱਗਣੇ ਰੇਟ 'ਤੇ ਸਾਨੂੰ ਦੇ ਰਿਹਾ ਸੀ। ਅਸੀਂ ਕਿਹਾ ਸੀ ਵੀ ਰੇਟ ਠੀਕ ਕਰ ਲਓ, ਅਸੀਂ ਤੁਹਾਡੇ ਨਾਲ ਕਰ ਲਾਂਗੇ, ਪਰ ਉਹ ਉਹਨੂੰ ਲੱਗ ਗਿਆ। ਅਤੇ ਦੂਜਾ ਉਹਦੇ 'ਤੇ ਮੁਕੱਦਮੇ ਵੀ ਚੱਲੇ ਹੋਏ ਸੀਗੇ ਅਡਾਨੀ 'ਤੇ, ਉਹਦੇ 'ਚ ਹਿਊਮਨ ਰਾਈਟਸ ਦੀ ਉਲੰਘਣਾ ਦਾ, ਲੈਂਡ ਰਾਈਟਸ ਜਿਹੜੇ ਜ਼ਮੀਨ ਦੇ ਹੱਕ ਨੇ ਉਹਨਾਂ ਦੀ ਉਲੰਘਣਾ ਦਾ, ਐਨਵਾਇਰਮੈਂਟ ਨੂੰ ਖਰਾਬ ਕਰਨ ਦਾ ਕਈ ਸਾਰੇ ਮੁਕੱਦਮੇ ਅਡਾਨੀ ਦੇ ਵਿਰੁੱਧ ਸੀਗੇ ਅਤੇ ਅਡਾਨੀ ਸਾਹਿਬ ਜੀ ਉੱਥੋਂ ਭੱਜ ਗਏ ਬਾਰਾਂ ਤਰੀਕ ਨੂੰ। ਅਤੇ ਇਹ ਅਗਲੀ ਗੱਲ ਹੈ।
ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਦੋਸਤੋ ਇਹ ਹੈ ਕਿ ਕੱਲ੍ਹ ਉੜੀਸਾ ਦੀ ਇੱਕ ਯੂਨੀਵਰਸਿਟੀ ਜਿਹੜੀ ਹੈ, ਜਿਹਦਾ ਨਾਂ Kalinga Institute of Industrial Training, K I I T, ਉੱਥੋਂ ਦੇ ਵਿੱਚ ਇੱਕ ਕੁੜੀ ਜਿਹੜੀ ਹੈ, ਨੇਪਾਲੀ ਕੁੜੀ, ਉਸ ਨੇ ਆਪਣੇ ਹੋਸਟਲ ਦੇ ਕਮਰੇ ਵਿੱਚ ਸੁਈਸਾਈਡ ਕਰ ਲਿਆ, ਕਿਉਂਕਿ ਕਿਸੇ ਮੁੰਡੇ ਨੇ ਉਹਦੇ ਨਾਲ ਦੁਰਵਿਵਹਾਰ ਕੀਤਾ ਸੀਗਾ। ਤੇ ਉੱਥੋਂ ਲੋਕ ਬੱਚੇ ਜਿਹੜੇ ਆ ਭੜਕ ਗਏ, ਉਹਨਾਂ ਨੇ ਉੱਥੇ ਪ੍ਰੋਟੈਸਟ ਕੀਤਾ। ਖਾਸ ਤੌਰ ਤੇ ਨੇਪਾਲੀ ਵਿਦਿਆਰਥੀ ਜਿਹੜੇ ਪੰਜ ਸੌ ਉੱਥੇ ਪੜ੍ਹਦੇ ਆ ਉਸ ਯੂਨੀਵਰਸਿਟੀ ਦੇ ਵਿੱਚ, ਇਹ ਡੀਮਡ ਯੂਨੀਵਰਸਿਟੀ ਹੈ। ਤੇ ਉਹਨਾਂ ਨੇ ਜਦੋਂ ਪ੍ਰੋਟੈਸਟ ਕੀਤਾ ਤੇ ਕਿਹਾ ਕਿ ਵੀ ਉਹਨੂੰ ਮੁੰਡੇ ਨੂੰ ਗ੍ਰਿਫਤਾਰ ਕਰਿਆ ਜਾਵੇ ਜਿਹੜਾ ਇਸ ਦੀ ਕੁੜੀ ਦੀ ਮੌਤ ਦੇ ਲਈ ਜ਼ਿੰਮੇਵਾਰ ਹੈ। ਉਸ ਯੂਨੀਵਰਸਿਟੀ ਨੇ ਉਹਨਾਂ ਦੀਆਂ ਗੱਲਾਂ ਸੁਣਨ ਦੀ ਬਜਾਏ ਉਹਨਾਂ ਨੂੰ ਬੱਸਾਂ 'ਚ ਭਰ ਕੇ ਤੀਹ ਕਿਲੋਮੀਟਰ ਦੂਰ ਜਿਹੜਾ ਹੈਗਾ ਅਟਕ ਦਾ ਜਿਹੜਾ ਹੈਗਾ ਉੱਥੇ ਛੱਡ ਦਿੱਤਾ, ਰੇਲ ਕਟਕ ਰੇਲਵੇ ਸਟੇਸ਼ਨ ਤੇ ਛੱਡਿਆ। ਤੇ ਉੱਥੇ ਜਾ ਕੇ ਬਹੁਤ ਸਾਰੇ ਵਿਦਿਆਰਥੀ, ਮੁੰਡੇ ਵੀ ਤੇ ਕੁੜੀਆਂ ਵੀ, ਭਟਕਦੇ ਰਹੇ, ਕਿਉਂਕਿ ਉਹਨਾਂ ਦੀਆਂ ਜੇਬਾਂ 'ਚ ਪੈਸੇ ਵੀ ਹੈ ਨਹੀਂ ਸੀਗੇ ਟਿਕਟਾਂ ਖਰੀਦਣ ਲਈ ਤੇ ਜਾਣ ਲਈ। ਹੁਣ ਉਹਨਾਂ ਦਾ ਪਤਾ ਨਹੀਂ ਕੀ ਬਣੂ। ਤੇ ਐਸੇ ਫਰਵਰੀ ਦੇ ਅਖੀਰਲੇ ਹਫ਼ਤੇ 'ਚ ਬੱਚਿਆਂ ਦੇ ਇਮਤਿਹਾਨ ਨੇ, ਤੇ ਉਹਨਾਂ ਨੇ ਨੋਟਿਸ ਕੱਢ ਕੇ ਵੀ ਜਿਹੜੇ ਵਿਦੇਸ਼ੀ ਵਿਦਿਆਰਥੀ ਨੇ ਉਹਨਾਂ ਲਈ ਇਹ ਯੂਨੀਵਰਸਿਟੀ ਹਾਲ ਦੀ ਘੜੀ ਬੰਦ ਕੀਤੀ ਜਾਂਦੀ ਹੈ, ਤੇ ਉਹਨਾਂ ਨੂੰ ਧੱਕੇ ਨਾਲ ਛੱਡਤਾ। ਇਹ ਨਿਰੋਲ ਗੁੰਡਾਗਰਦੀ ਹੈ। ਇੱਕ ਇਨਸਾਫ ਦੇਣ ਦੀ ਬਜਾਏ ਤੁਸੀਂ ਜਿਹੜੇ ਬੱਚੇ ਇਨਸਾਫ ਮੰਗਦੇ ਉਹਨਾਂ ਨਾਲ ਇਸ ਤਰ੍ਹਾਂ ਦੀ ਗੱਲ ਕਰਦੇ ਹੋ ਤਾਂ ਤੁਹਾਡਾ ਦੇਸ਼ ਵਿਦੇਸ਼ ਦੇ ਵਿੱਚ ਕੀ ਨਾਂ ਹੋਣਾ। ਉੱਥੋਂ ਦੀ ਬੀਜੇਪੀ ਸਰਕਾਰ ਨੂੰ ਇਹਦਾ ਸਖਤ ਨੋਟਿਸ ਲੈ ਕੇ ਉਸ ਯੂਨੀਵਰਸਿਟੀ ਤੇ ਐਕਸ਼ਨ ਲੈਣਾ ਚਾਹੀਦਾ ਤੇ ਉਹਨਾਂ ਵਿਦਿਆਰਥੀਆਂ ਨੂੰ ਦੁਬਾਰਾ ਬੁਲਾ ਕੇ ਉਹਨਾਂ ਦੇ ਉਹਨਾਂ ਨੂੰ ਇਮਤਿਹਾਨ ਦੇਣ ਦੇ ਲਈ ਇੱਕ ਠੀਕ ਵਾਤਾਵਰਨ ਸਿਰਜਣ ਦੀ ਲੋੜ ਹੈ, ਤਾਂ ਕਿ ਉਹ ਇਮਤਿਹਾਨ ਦੇ ਸਕਣ। ਉਹਨਾਂ ਨੇ ਇੰਨੀਆਂ ਫੀਸਾਂ ਭਰ ਕੇ ਉਹ ਯੂਨੀਵਰਸਿਟੀ 'ਚ ਦਾਖਲੇ ਲਏ ਹੋਣਗੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।